ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਅੱਜ ਗੱਲ ਕਰਾਂਗੇ, ਅਸੀਂ ਫਿਰ ਕਥਰੋੜ ਨਾਕੇ ਤੇ ਪਹੁੰਚੇ ਹਾਂ। ਤੁਹਾਨੂੰ ਦੱਸਾਂਗੇ ਕਿ ਜਿਹੜੀ ਅਸੀਂ ਪਿਛਲੇ ਕੱਲ੍ਹ ਤੁਹਾਨੂੰ ਇੱਕ ਖਬਰ ਦਿਖਾਈ ਗਈ ਹੈ, ਜਿੱਥੇ ਦੱਸਿਆ ਜਾਂਦਾ ਸੀ ਕਿ ਜਿਹੜੇ ਪੁਲਿਸ ਅਫਸਰ ਤਿੰਨ ਟਰੱਕ ਜਿਹੜੇ ਰੇਤਾ ਬਜਰੀ ਦੇ ਫੜੇ ਸੀ, ਜੇ ਚੌਥਾ ਉਹ ਦੌੜਨ 'ਚ ਕਾਮਯਾਬ ਹੋਇਆ ਸੀ। ਤੁਹਾਨੂੰ ਹੁਣ ਅਭੀ ਦੱਸਾਂਗੇ ਕਿ ਜੇ ਚੌਥਾ ਟਰੱਕ ਆ ਪੁਲਿਸ ਅਫਸਰ, ਉਹ ਵੀ ਇਹ ਫੜਿਆ ਗਿਆ ਆ। ਤੁਸੀਂ ਤੇ ਤਸਵੀਰਾਂ ਤੁਹਾਨੂੰ ਦੱਸਦੇ ਜੇ ਚਾਰ ਟਰੱਕ ਜਿਹੜੇ ਪੂਰੇ ਲਾਈਨ 'ਚ ਲੱਗੇ ਹੈਗੇ ਆ, ਰੇਤਾ ਬਜਰੀ ਤੇ ਜੇ ਟਰੱਕ ਭਰੇ ਹੋਏ ਸੀ। ਜਿਹੜਾ ਚੌਥਾ ਟਰੱਕ ਸੀ ਉਹ ਕੱਲ੍ਹ ਟਾਈਮ ਦੇ ਦੂਜੇ ਟਰੱਕਾਂ ਦੇ ਬਿੱਲ ਚੈੱਕ ਕਰਦੇ ਪਏ ਸੀ, ਪਰ ਇਹਦੇ ਪਾਸੋਂ ਜਿਹੜਾ ਕਿ ਉਹਦੇ ਪਾਸੋਂ ਕਿ ਜਿਹੜਾ ਰੇਤਾ ਇੱਥੇ ਸੜਕ ਦੇ ਕੰਢੇ ਸੁੱਟ ਕੇ ਤੇ ਭੱਜਣ ਦੀ ਕੋਸ਼ਿਸ਼ ਕੀਤੀ ਸੀ, ਪਰ ਭੱਜਣ ਕਾਮਯਾਬ ਹੋਇਆ ਸੀ। ਪਰ ਜੇ ਗੱਲ ਕਰਾਂਗੇ ਪੁਲਿਸ ਵਾਲੇ ਪਾਸੋਂ, ਪੁਲਿਸ ਨੇ ਉਹ ਟਰੱਕ ਵੀ ਜਿਹੜਾ ਮੌਕੇ 'ਤੇ ਹੀ ਜਿਹੜਾ ਕਾਬੂ ਕਰ ਲਿਆ। ਪਰ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖੋ, ਚਾਰ ਟਰੱਕ ਜਿਹੜੇ ਖੜੇ ਹੈਗੇ ਆ। ਪਰ ਅੱਜ ਗੱਲ ਕਰਾਂਗੇ ਪੁਲਿਸ ਵਾਲੇ ਪਾਸੋਂ ਕਿ ਜਿਹੜੇ ਅੱਜ ਜਿਹੜੇ ਅਪਰਾਧੀ ਹੈਗੇ ਚਾਰ, ਉਹਨਾਂ ਨੂੰ ਵੀ ਜਿਹੜਾ ਪੇਸ਼ ਕੀਤਾ ਗਿਆ ਹੈ ਬਿਲਕੁਲ ਕਥਰੋੜ ਨਾਕੇ ਦੇ ਉੱਪਰ, ਜਿੱਥੇ ਪੁਲਿਸ ਅਫਸਰ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦਾ ਵੀ ਕਹਿਣਾ ਹੈਗਾ ਕਿ ਨਜਾਇਜ਼ ਮਾਈਨਿੰਗ ਕਰਨ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਏਗਾ। ਪਰ ਜੇ ਤੁਹਾਨੂੰ ਇਹ ਵੀ ਦੱਸਾਂਗੇ ਕਿ ਜਿਹੜੇ ਇਹਦੇ ਟਰੱਕਾਂ ਦੇ ਪਾਸੋਂ ਜਿਹੜੇ ਬਿੱਲ ਵੀ ਚੈੱਕ ਕੀਤੇ ਗਏ ਸੀ, ਪਰ ਬਿੱਲ ਜੇ ਚੈੱਕ ਕਰਨ ਤੋਂ ਬਾਅਦ ਪਰ ਜਿਹੜੇ ਬਿੱਲ ਉਹ ਜਿਹੜੇ ਉਹ ਫਰਜ਼ੀ ਬਿੱਲ ਪਾਏ ਗਏ ਸੀ। ਪਰ ਜੇ ਹੁਣ ਜਿਹੜੀ ਉਹਦੀ ਜਾਣਕਾਰੀ ਜੇ ਹੁਣ ਕੀਤੀ ਗਈ ਹੈ ਪੂਰੀ, ਜੇ ਤੁਹਾਨੂੰ ਵੀ ਦੱਸਾਂਗੇ ਸਮੇਂ ਜਿੱਥੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦਾ ਵੀ ਕਹਿਣਾ ਹੈਗਾ ਕਿ ਬਿਲਕੁਲ ਨਜਾਇਜ਼ ਮਾਈਨਿੰਗ ਕਰਨ ਵਾਲੇ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਏਗਾ। ਤੁਹਾਨੂੰ ਇਹ ਵੀ ਦੱਸਾਂਗੇ ਕਿ ਦੱਸਿਆ ਜਾਂਦਾ ਕਿ J&K border ਪੈਂਦਾ ਕਿ ਰੇਤਾ ਬਜਰੀ ਲੈ ਕੇ ਜੇ ਪੰਜਾਬ ਦੇ ਵਿੱਚ ਇੰਟਰ ਕਰਦੇ ਪਏ ਸੀ, ਜਿੱਥੇ ਦੇਰ ਰਾਤ ਨੂੰ ਜਿਹੜਾ ਇੱਥੇ ਕਥਰੋੜ ਨਾਕੇ ਤੇ ਜਿਹੜਾ ਇੱਕ ਨਾਕਾ ਲਾਇਆ ਗਿਆ ਸੀ, ਇਹਦੇ ਬਿੱਲ ਚੈੱਕ ਕੀਤੇ ਗਏ ਆ, ਪਰ ਬਿੱਲ ਜੇ ਚੈੱਕ ਕਰਨ ਤੋਂ ਬਾਅਦ ਉਹ ਫਰਜ਼ੀ ਬਿੱਲ ਜਿਹੜੇ ਪਾਏ ਗਏ ਆ। ਚਲੋ ਜੇ ਤੁਹਾਨੂੰ ਇਹ ਵੀ ਦੱਸਾਂਗੇ ਕਿ ਜੇ ਸੂਤਰਾਂ ਦੀ ਮੰਨੀਏ ਤੇ ਦੱਸਿਆ ਜਾਂਦਾ ਕਿ ਜੇ 6 ਬੰਦਿਆਂ ਦਾ ਜਿਹੜਾ ਪਰਚਾ ਬਾਈ ਨੇਮ ਕੀਤਾ ਗਿਆ ਆ, ਪਰ ਜਿਹੜੇ ਚਾਰ ਅਪਰਾਧੀ ਜਿਹੜੇ ਮੌਕੇ ਤੇ ਫੜੇ ਗਏ ਆ। ਚਲੋ ਗੱਲਬਾਤ ਕਰਦੇ ਆ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਜੀ, 27-28 ਦੀ ਰਾਤ ਨੂੰ ਪਠਾਨਕੋਟ ਪੁਲਿਸ ਤੇ ਮਾਈਨਿੰਗ ਵਿਭਾਗ ਦੀ ਜਿਹੜੀ ਹੈਗੀ ਹੈ ਇੱਕ ਸਾਂਝੀ ਕਾਰਵਾਈ ਕੀਤੀ ਗਈ ਆ। ਇਹ ਸਾਂਝੀ ਕਾਰਵਾਈ ਗੈਰ ਕਾਨੂੰਨੀ ਮਾਈਨਿੰਗ ਦੇ ਖਿਲਾਫ ਕੀਤੀ ਗਈ ਸੀ, ਜਿਹਦੇ ਵਿੱਚ ਸਾਨੂੰ ਕਾਫੀ ਵੱਡੀ ਸਫਲਤਾ ਮਿਲੀ ਆ ਔਰ ਇੱਕ ਅਲੱਗ ਕਿਸਮ ਦਾ ਜਿਹੜਾ ਹੈਗਾ ਸਕੈਮ ਆ ਉਹ ਅਨਅਰਥ ਹੋਇਆ। ਉਸ ਰਾਤ ਨੂੰ ਜਿਹੜੀ ਪੁਲਿਸ ਆ, ਪਠਾਨਕੋਟ ਪੁਲਿਸ ਆ, ਇਹਨੇ ਕਥਲੌਰ ਬ੍ਰਿਜ ਦੇ ਉੱਤੇ ਨਾਕਾਬੰਦੀ ਕੀਤੀ। ਨਾਕਾਬੰਦੀ ਦੌਰਾਨ ਜਿਹੜੇ J&K side ਤੋਂ ਜਿਹੜੇ ਹੈਗੇ ਆ ਉਹ ਟਰੱਕ ਜਿਹੜੇ ਆ ਲੋਡਡ ਵਿਦ ਪ੍ਰੋਸੈਸਡ ਜਿਹੜਾ ਮਟੀਰੀਅਲ ਆ, ਜਿਹਦੇ ਵਿੱਚ ਰੇਤਾ ਵੀ ਹੈ, ਬਜਰੀ ਵੀ ਹੈ ਔਰ ਗਟਕਾ ਵੀ ਹੈ, ਉਹਨਾਂ ਨੂੰ ਰੋਕਿਆ ਗਿਆ। ਉਹਨਾਂ ਦੀ ਪੂਰੀ ਇੱਕ ਕਨਵਾਈ ਸੀ ਔਰ ਜਦੋਂ ਕਨਵਾਈ ਨੂੰ ਰੋਕਿਆ ਗਿਆ, ਜਿਹੜਾ ਫਰੰਟ ਤੇ ਟਰੱਕ ਸੀਗਾ ਉਸਨੇ ਇਮੀਡੀਏਟਲੀ ਜਿਹੜਾ ਮਟੀਰੀਅਲ ਸੀ ਉਹਨੂੰ ਜੈਕ ਲਗਾ ਕੇ ਅਨਲੋਡ ਕਰਕੇ ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ ਔਰ ਜਿਹੜਾ ਟਰੱਕ ਭਜਾ ਕੇ ਲਿਜਾ ਟਿੱਪਰ ਭਜਾਇਆ ਜਾ ਰਿਹਾ ਸੀਗਾ ਉਸਨੂੰ ਥੋੜੀ ਦੂਰੀ ਤੇ ਜਾ ਕੇ ਬਾਅਦ ਵਿੱਚ ਉਹਨੂੰ ਕਾਬੂ ਕਰ ਲਿਆ ਗਿਆ। ਬਾਕੀ ਰਹਿੰਦੇ ਟਰੱਕਾਂ ਦੀ ਜਦੋਂ ਜਾਂਚ ਪੜਤਾਲ ਕੀਤੀ ਗਈ ਤੇ ਇਹਨਾਂ ਦੇ ਪਾਸ ਜਿਹੜੇ ਬਿੱਲ ਸੀਗੇ, ਉਹਨਾਂ ਦੀ ਬਰੀਕੀ ਨਾਲ ਜਿਹੜੀ ਹੈਗੀ ਆ ਪੁਲਿਸ ਨੇ ਮਾਈਨਿੰਗ ਵਿਭਾਗ ਦੀ ਮਦਦ ਨਾਲ ਜਾਂਚ ਕੀਤੀ ਆ। ਇਹ ਪਾਇਆ ਗਿਆ ਕਿ ਜਿਹੜੇ ਇਹਨਾਂ ਪਾਸ ਬਿੱਲ ਆ, ਉਹ QR coded ਹੁੰਦੇ ਆ ਔਰ ਪੰਜਾਬ ਦੇ ਬਿੱਲ ਕੱਟੇ ਗਏ ਸੀਗੇ, ਜਿਹਦੇ ਤੇ ਪੰਜਾਬ ਸਰਕਾਰ ਨੂੰ ਮਾਲੀਆ ਵੀ ਜਾਂਦਾ, GST ਵੀ ਜਾਂਦਾ ਔਰ ਮਟੀਰੀਅਲ ਕੈਰੀ ਕਰਨ ਦੀ ਉਹ 'ਚ ਪਰਮਿਸ਼ਨ ਵੀ ਹੁੰਦੀ ਆ। ਜਦੋਂ QR code ਨੂੰ ਸਕੈਨ ਕੀਤਾ ਗਿਆ ਤੇ ਪਹਿਲੀ ਨਜ਼ਰੇ ਤੇ ਇਹ ਲੱਗਦਾ ਸੀ ਕਿ ਬਿੱਲ ਬਿਲਕੁਲ ਸਹੀ ਨੇ ਔਰ ਜੋ ਮਟੀਰੀਅਲ ਇਹਦੇ 'ਚ ਲੋਡਡ ਆ, ਉਹੀ ਮਟੀਰੀਅਲ ਦੇ ਬਿੱਲ ਨੇ। ਪਰ ਜਦੋਂ ਟੈਕਨੀਕਲੀ ਇਹਨੂੰ ਬਰੀਕੀ ਨਾਲ ਦੇਖਿਆ ਗਿਆ ਤੇ ਇਹ ਜਿਹੜੇ ਬਿੱਲ ਸੀਗੇ, ਇਹ ਫੈਬਰੀਕੇਟ ਕੀਤੇ ਹੋਏ ਬਿੱਲ ਸੀਗੇ, ਕਿਉਂਕਿ ਜਦੋਂ QR code scan ਕੀਤਾ ਜਾਂਦਾ, QR code scan ਕਰਨ ਤੋਂ ਬਾਅਦ ਇਹ ਪਤਾ ਲੱਗਦਾ ਕਿ ਇਹ ਪੰਜਾਬ ਗਵਰਨਮੈਂਟ ਦੀ ਮਾਈਨਿੰਗ ਜੀਓਲੋਜੀ ਸਾਈਟ ਤੇ ਜਾ ਰਿਹਾ ਜਾਂ ਇਹ ਕੋਈ ਹੋਰ ਸਾਈਟ ਆ, ਕਿਸੇ ਨੇ ਪ੍ਰਾਈਵੇਟ ਸਾਈਟ ਉੱਤੇ ਜਾ ਰਿਹਾ। ਤੇ ਜਦੋਂ ਇਹਨਾਂ ਨੂੰ ਸਕੈਨ ਕੀਤਾ ਗਿਆ ਤੇ ਇਹ ਪਤਾ ਲੱਗਿਆ ਕਿ ਜਦੋਂ ਬਿੱਲ ਖੁੱਲਦਾ ਸੀਗਾ, ਸਕੈਨ ਕਰਨ ਤੋਂ ਬਾਅਦ ਉਹ ਕਿਸੇ ਪ੍ਰਾਈਵੇਟ ਸਾਈਟ ਤੇ ਜਾ ਕੇ ਖੁੱਲ ਰਿਹਾ ਸੀਗਾ। ਸੋ ਟੈਕਨੀਕਲੀ ਇਹਨੂੰ ਅਸੀਂ ਪ੍ਰੂਵ ਕੀਤਾ ਕਿ ਇਹ ਜਿਹੜੇ ਆ ਫੇਕ ਤੇ ਜਾਲੀ ਬਿੱਲ ਤਿਆਰ ਕਰਕੇ ਜਿਹੜੀ ਹੈਗੀ ਆ ਰਾਅ ਮਟੀਰੀਅਲ, ਜਿਹੜਾ ਪ੍ਰੋਸੈਸਡ ਮਟੀਰੀਅਲ ਆ, ਇਹ J&K ਤੇ ਹਿਮਾਚਲ ਤੋਂ ਮੰਗਵਾ ਕੇ ਅੱਗੇ ਪੰਜਾਬ ਦੇ ਵਿੱਚ ਸਪਲਾਈ ਕੀਤਾ ਜਾਂਦਾ। ਇਹਦੇ ਵਿੱਚ ਜਿਹੜੇ ਅਸੀਂ ਚਾਰ ਦੋਸ਼ੀ ਮੁੱਖ ਤੌਰ ਤੇ ਗ੍ਰਿਫਤਾਰ ਕੀਤੇ, ਇੱਕ ਸਨਮ ਮਹਾਜਨ ਹੈ, ਉਸ ਦੇ ਬਾਕੀ ਤਿੰਨ ਸਾਥੀ ਨੇ। ਕੁੱਲ 6 ਦੋਸ਼ੀਆਂ ਨੂੰ ਅਸੀਂ ਜਿਹੜਾ ਇਹਦੇ 'ਚ ਨਾਮਜ਼ਦ ਕੀਤਾ ਹੈ। ਤੋ ਸਾਨੂੰ ਸੰਭਾਵਨਾ ਹੈ ਕਿ ਇਹਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ, ਕਿਉਂਕਿ ਇਹ ਜਿਹੜਾ ਕੰਮ ਹੈ ਇਹ ਅੱਜ ਨਹੀਂ, ਇਹ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਇਨਵੈਸਟੀਗੇਸ਼ਨ ਦੇ ਦੌਰਾਨ ਪਤਾ ਲੱਗਿਆ ਕਿ ਪਿਛਲੇ ਕਾਫੀ ਦਿਨਾਂ ਤੋਂ ਇਹ ਜਿਹੜੀ ਆ ਕਾਰਵਾਈ ਇਹ ਚੱਲ ਰਹੀ ਆ। ਸੋ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਅਜਿਹੀਆਂ ਜਿਹੜੀਆਂ ਕਾਰਵਾਈਆਂ ਜਿਸ ਨਾਲ ਪੰਜਾਬ ਸਰਕਾਰ ਨੂੰ ਨੁਕਸਾਨ ਹੁੰਦਾ ਹੈ, ਪੰਜਾਬ ਸਰਕਾਰ ਦੇ ਮਾਲੀਏ ਨੂੰ ਨੁਕਸਾਨ ਹੁੰਦਾ ਹੋਵੇ ਔਰ ਗੈਰ ਕਾਨੂੰਨੀ ਢੰਗ ਦੇ ਨਾਲ ਇਹ ਜਿਹੜੀ ਹੈਗੀ ਆ ਮਾਈਨਿੰਗ ਦੀ ਕਾਰਵਾਈਆਂ ਹੁੰਦੀਆਂ, ਉਹਨਾਂ ਨੂੰ ਕਿਤੇ ਵੀ ਜਿਹੜਾ ਹੈਗਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਉਹਨਾਂ ਦੇ ਖਿਲਾਫ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜੀ। ਇਸ ਤੋਂ ਇਲਾਵਾ ਜਿਹੜੇ ਬਾਕੀ ਰਹਿੰਦੇ ਦੋਸ਼ੀ ਆ, ਉਹਨਾਂ ਨੂੰ ਅਸੀਂ ਜਿਸ ਤਰ੍ਹਾਂ ਇਨਵੈਸਟੀਗੇਸ਼ਨ ਅੱਗੇ ਚੱਲੇਗੀ, ਜਿਸ ਤਰ੍ਹਾਂ ਉਸ ਸਕੈਮ ਦੇ ਵਿੱਚ ਹੋਰ ਲੋਕ ਆਉਣਗੇ, ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾਣਗੀਆਂ ਔਰ ਉਸ ਤੋਂ ਬਾਅਦ ਦੇ ਖੁਲਾਸੇ ਜਿਹੜੇ ਹੈਗੇ ਆ ਉਹ ਪੂਰੀ ਤਫਤੀਸ਼ ਤੋਂ ਬਾਅਦ ਕੀਤੇ ਜਾਣਗੇ। Thank you.